ਆਪਣਾ ਲੌਜੀਕਲ ਰਿਕਾਰਡਿੰਗ ਦੇਣੀ ਹੈ।
ਤੇ ਪਰਮਜੀਤ ਜੀ।
ਇਹ ਅੱਜ ਦੇ ਜੋ ਪ੍ਰੋਗਰਾਮ ਹੈ ਜਿਹੜਾ, ਉਹਦੇ ਬਾਰੇ ਉਹਦਾ ਮਕਸਦ ਦੱਸਣਗੇ ਸਰਦਾਰ ਭੁਪਿੰਦਰ ਸਿੰਘ।
ਤੇ ਮੈਂ ਆਪਣੇ ਵਾਸਤੇ ਆਪਣੇ ਬਾਰੇ ਤੁਹਾਨੂੰ ਇੰਟਰੋਡਿਊਸ ਕਰਾਉਣਾ। ਮੈਂ ਤੇ ਅਹ, ਥਾਣਾ ਸਦਰ ਰਾਜਪੁਰਾ ਵਿਖੇ ਸਾਂਝ ਕੇਂਦਰ ਇੰਚਾਰਜ ਹਾਂ। ਸਾਂਝ ਕੇਂਦਰ ਜਾਣ ਦਾ ਕਦੇ ਮੌਕਾ ਮਿਲਿਆ ਕਿਸੇ ਨੂੰ ਤੁਹਾਨੂੰ? ਗਿਆ ਕੋਈ ਸਾਂਝ ਕੇਂਦਰ ਦੇ ਵਿੱਚ? ਜਿਵੇਂ ਇੱਕ ਪੁਲਿਸ ਡਿਪਾਰਟਮੈਂਟ ਦਾ ਇੱਕ ਵਿੰਗ ਹੈ, ਉਹਦੇ ਵਿੱਚ ਸਾਨੂੰ ਅੱਜ ਹੀ ਮੈਂ ਡਰੈਸ ਪਾਈ ਹੈ, ਇਹ ਡਰੈਸ ਦੇਤੀ ਸਾਨੂੰ ਤਾਂ ਜੋ ਤੁਹਾਡੇ ਵਰਗੇ ਬੱਚੇ ਮਤਲਬ ਕਿ
ਮੈਂ ਜ਼ਿੰਦਗੀ ਦੇ ਵਿੱਚ ਅਕਾਰਨ ਕੁਝ ਵੀ ਨਹੀਂ ਕਰਦਾ। ਜਿਹੜਾ ਵੀ ਮੈਂ ਜ਼ਿੰਦਗੀ 'ਚ ਕਦੀ ਕੋਈ ਕੰਮ ਕੀਤਾ, ਉਹਦੇ ਪਿੱਛੇ ਦਸ ਮਕਸਦ ਹੁੰਦੇ। ਮੈਨੂੰ ਇਹ ਦੱਸੋ ਬੱਚਿਓ, ਤੁਹਾਡੇ ਚੋਂ ਕਿਸ ਕਿਸ ਨੇ ਸੁਣਿਆ ਹੈ ਕਿ ਇਸ ਦੁਨੀਆ 'ਚੋਂ ਆਪਾਂ ਲੈ ਕੇ ਕੁਝ ਨਹੀਂ ਜਾਣਾ? ਆਓ, ਸਾਰਿਆਂ ਨੇ ਸੁਣਿਆ ਹੈ। ਪਰ ਬੱਚੇ, ਮੇਰੀ ਜਿਹੜੀ ਫਿਲਾਸਫੀ ਹੈ ਨਾ, ਉਹ ਹਮੇਸ਼ਾ ਅਲੱਗ ਹੁੰਦੀ ਹੈ। ਮੈਂ ਡਿਫਰੈਂਟ ਕਾਈਂਡ
ਜਿਸ ਨੂੰ ਇੱਕ ਵਾਰ ਇਹ ਨਸ਼ੇ ਦੀ ਲਤ ਲੱਗ ਗਈ ਤਾਂ ਉਹ ਤਾਂ ਬਰਬਾਦ ਹੋਊਗਾ ਹੋਊਗਾ, ਨਾਲ ਹੀ ਉਹਨਾਂ ਦਾ ਸਾਰਾ ਪਰਿਵਾਰ ਹੀ ਬਰਬਾਦ ਹੋ ਜਾਂਦਾ ਹੈ। ਇਸ ਕਰਕੇ ਬੱਚਿਓ, ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ।
ਆਪਣਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸੈਮੀਨਾਰ ਕੀਤਾ ਗਿਆ ਤੇ ਕੌਣ ਕੌਣ ਆਇਆ?
ਅੱਜ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਜੋ ਵੀ ਹਦਾਇਤ ਦਿੱਤੀ ਗਈ ਸੀ, ਸਾਂਝ ਕੇਂਦਰ ਸਬ ਡਿਵੀਜ਼ਨ ਪੁਲਿਸ ਸਟੇਸ਼ਨ ਰਾਜਪੁਰਾ, ਜੋ ਕਿ ਸਾਡੇ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਦੇ ਸਹਿਯੋਗ ਨਾਲ ਅਸੀਂ ਵੱਖਰੇ ਵੱਖਰੇ ਸਕੂਲਾਂ ਵਿੱਚ ਗਏ ਸੀ ਤੇ ਬੱਚਿਆਂ ਨੂੰ ਜੋ ਕਿ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ਾ ਖਤਮ ਕਰਨ ਸੰਬੰਧੀ, ਉਸ ਬਾਰੇ ਸਾਰੇ ਬੱਚਿਆਂ ਨੂੰ ਸਮਝਾਇਆ ਤੇ ਦੱਸਿਆ ਜੀ।
ਤੇ ਕੌਣ ਕੌਣ ਤੁਸੀਂ ਐਜ਼ ਏ ਸਾਂਝ ਕੇਂਦਰ ਦੇ ਮੈਂਬਰ ਹੋਣ ਨਾਤੇ ਅੱਜ ਤੁਹਾਡੇ ਨਾਲ ਕੌਣ ਕੌਣ ਸੀਗਾ ਇਸ ਮੁਹਿੰਮ ਦੇ ਤਹਿਤ?
ਸਰ, ਸਾਡੇ ਨਾਲ ਸਾਡੇ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਤੇ ਇੱਕ ਸਾਡੇ ਪਟਿਆਲਾ ਤੋਂ ਪਰਮਜੀਤ ਜੀ ਅਗਰਵਾਲ, ਜੋ ਕਿ ਇੱਕ ਮੋਟੀਵੇਸ਼ਨ ਸਪੀਕਰ ਤੇ ਫਿਲੋਸਫਰ ਦੇ ਨਾਮ ਤੋਂ ਜਾਣੇ ਜਾਂਦੇ ਹੈ, ਉਹਨਾਂ ਨੇ ਵੀ ਸਾਰੀ ਸਕੂਲਾਂ ਵਿੱਚ ਸਪੀਚ ਦੇ ਕੇ ਬੱਚਿਆਂ ਨੂੰ ਸਮਝਾਇਆ ਜੀ।
ਤੇ ਲੱਗਦਾ ਹੈ ਜੀ, ਜਿਸ ਤਰ੍ਹਾਂ ਇਕੱਤੀ ਮਈ ਤੱਕ ਸਰਕਾਰ ਨੇ ਟੀਚਾ ਰੱਖਿਆ ਹੈ, ਉਸ ਤੋਂ ਬਾਅਦ ਨਸ਼ਾ ਨਹੀਂ ਦਿਖੇਗਾ, ਵੀ ਇਹ ਵਾਲੇ ਉਪਰਾਲੇ ਕਰਨ ਨਾਲ ਨਸ਼ੇ ਤੇ ਕੋਈ ਠੱਲ ਪਊਗਾ?
ਸਰ ਦੇਖੋ, ਬਹੁਤ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅਲੱਗ-ਅਲੱਗ ਮਹਿਕਮੇ ਸਭ ਦੀ ਡਿਊਟੀ ਲਾਈ ਗਈ ਹੈ ਤੇ ਸਾਰੇ ਹੀ ਆਪਣੀ ਆਪਣੀ ਡਿਊਟੀ ਕਰ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਇਹ ਮੁਹਿੰਮ ਦੇ ਤਹਿਤ ਨਸ਼ਾ ਬਹੁਤ ਘੱਟ ਹੋ ਜਾਊਗਾ ਤੇ ਇਹਦਾ ਜਲਦੀ ਹੀ ਅਸਰ ਦੇਖਣ ਨੂੰ ਮਿਲੂਗਾ।
Thank